ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ 2024 ਦੇ ਕਰੰਟ ਅਫੇਅਰਾਂ ਦਾ ਪਾਰਟ ਨੰਬਰ 3। ਠੀਕ ਹੈ ਜੀ, ਤੁਹਾਨੂੰ ਇੱਕ ਪਾਰਟ ਦੇ ਵਿੱਚ ਡੇਲੀ 20 ਕਰੰਟ ਅਫੇਅਰ ਕਰਵਾਏ ਜਾਂਦੇ ਆ 2024 ਦੇ ਤੇ 23 ਦੇ ਵੀ ਇਹਦੇ ਵਿੱਚ ਆਪਾਂ ਕਵਰ ਕਰ ਰਹੇ ਹਾਂ ਤੇ ਵਿੱਚ ਵਿੱਚ 22 ਦੇ ਵੀ ਕਵਰ ਹੋ ਰਹੇ ਆਪਣੇ। ਠੀਕ ਹੈ ਜੀ, ਤੇ ਰਾਜੇ ਤੁਹਾਨੂੰ ਪਤਾ ਹੋਣਾਗਾ ਕਿ 2025 ਦੇ ਵਿੱਚੋਂ ਜਿਹੜੇ ਕਰੰਟ ਅਫੇਅਰ ਆਉਣੇ ਆ, ਉਹ ਤੁਹਾਨੂੰ 2 ਤੋਂ 3 ਨੰਬਰਾਂ ਦੇ ਵੀ ਆ ਸਕਦੇ ਆ, 3 ਤੋਂ 5 ਨੰਬਰਾਂ ਦੇ ਵੀ ਆ ਸਕਦੇ ਆ। ਪਰ ਜਿਹੜਾ ਜ਼ਿਆਦਾ ਤੁਹਾਨੂੰ ਪੇਪਰ ਆਉਣਾਗਾ, ਉਹ ਆਉਣਾ 2022 ਅਤੇ 2023 ਦੇ ਕਰੰਟ ਅਫੇਅਰਾਂ ਦੇ ਵਿੱਚੋਂ। ਠੀਕ ਹੈ ਜੀ, ਇਹਦੇ 'ਚ ਆਉਣਾ। ਇਹ ਆਪਾਂ ਹੁਣ ਇਹਨਾਂ ਦੇ ਵਿੱਚੋਂ ਵੀ ਉਹੀ ਕਰ ਰਹੇ ਹਾਂ ਜਿਹੜੇ ਇੰਪੋਰਟੈਂਟ ਨੇ, ਜਿਨ੍ਹਾਂ ਦਾ ਸੰਬੰਧ ਅੱਗੇ ਬਣ ਰਿਹਾ। ਤੇ ਸਭ ਤੋਂ ਜ਼ਿਆਦਾ ਜਿਹੜਾ ਤੁਹਾਨੂੰ ਪੇਪਰ ਆਉਣਾ, ਉਹ ਆਉਣਾ ਜੀ 2024 ਦੇ ਵਿੱਚੋਂ। ਤਾਂ 2024 ਦੇ ਕਰੰਟ ਅਫੇਅਰ ਕਰ ਰਹੇ ਹਾਂ, ਉਹਨਾਂ ਨਾਲ ਆਪਾਂ 2023 ਦੀਆਂ ਚੀਜ਼ਾਂ ਵੀ ਕਵਰ ਕਰ ਰਹੇ ਹਾਂ ਤੇ ਇਹਦੇ ਵਿੱਚ 2022 ਵਾਲੀਆਂ ਚੀਜ਼ਾਂ ਵੀ ਕਵਰ ਕਰ ਰਹੇ ਹਾਂ, ਜਿੰਨੀ ਜਿੰਨੀ ਕੁ ਆਪਾਂ ਨੂੰ ਲੋੜ ਹੈਗੀ। ਠੀਕ ਹੈ ਜੀ, ਬਾਕੀ ਰਾਜੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇਕਰ ਤੁਸੀਂ ਸ਼ੇਅਰ ਕਰਦੇ ਹੋ, ਲਾਈਕ ਕਰਿਆ ਕਰੋਗੇ, ਤਾਂ ਤੁਹਾਡੇ ਵਾਸਤੇ ਰਾਜੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਪ੍ਰੋਵਾਈਡ ਕਰਵਾਇਆ ਕਰੂੰਗਾ। ਠੀਕ ਹੈ ਜੀ, ਤੇ ਇਹ ਤੀਸਰਾ ਨੰਬਰ ਪਾਰਟ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਸੇ ਵੀਡੀਓ ਦੇ ਵਿੱਚ ਰਾਜੇ ਤੁਹਾਨੂੰ 17 ਤੋਂ 18 ਨੰਬਰਾਂ ਦਾ ਪੇਪਰ ਤੁਹਾਡਾ ਇਸੇ ਵੀਡੀਓ ਨੇ ਕਵਰ ਕਰਵਾਉਣਾਗਾ, ਕਿਉਂਕਿ ਇਹਦੇ ਵਿੱਚ ਕਰੰਟ ਅਫੇਅਰਾਂ ਦਾ ਮਾਰਜਨ ਪੇਪਰ ਦੇ ਵਿੱਚ ਸਭ ਤੋਂ ਜ਼ਿਆਦਾ ਹੁੰਦਾ ਆਪਣਾ। ਠੀਕ ਹੈ ਜੀ, ਤੇ ਚਲੋ ਚੱਲਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜੇ ਕੋਈ ਕੈਂਡੀਡੇਟ ਰਾਜੇ ਪੰਜਾਬ ਪੁਲਿਸ ਦਾ ਬੈਚ ਲੈਣਾ ਚਾਹੁੰਦਾ ਤਾਂ 80 ਤੋਂ 85% ਆਫ ਚੱਲ ਰਿਹਾ ਹੈਗਾ ਪੰਜਾਬ ਪੁਲਿਸ ਵਾਲੇ ਬੈਚ ਤੇ ਆਪਣੇ ਤੇ। ਠੀਕ ਹੈ ਜੀ, ਜੇਕਰ ਕਿਸੇ ਬੱਚੇ ਨੇ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰਨੀ ਹੈ, ਤੁਸੀਂ ਆਲ ਪੰਜਾਬ ਐਗਜ਼ਾਮ ਲੈ ਸਕਦੇ ਹੋ, ਜਿਹਦੇ ਵਿੱਚ ਤੁਹਾਡਾ BDO cover ਹੋ ਜਾਊਗਾ, ਪਟਵਾਰੀ ਕਵਰ ਹੋ ਜਾਊਗਾ ਤੇ ਗਰੁੱਪ ਡੀ ਦੀਆਂ ਜਿਹੜੀਆਂ ਰੀਓਪਨ ਹੋਣੀਆਂ ਭਰਤੀਆਂ ਉਹ ਕਵਰ ਹੋ ਜਾਊਗਾ, ਸਾਰਾ ਕਵਰ ਹੋ ਜਾਣਗੇ ਇਹਦੇ ਵਿੱਚ। ਠੀਕ ਹੈ ਜੀ, ਬਾਕੀ ਜੇਕਰ ਕਿ ਤੁਸੀਂ ਕੋਈ ਵੀ ਬੈਚ ਲੈਤਾ, ਉਹ 'ਚ ਵੀ ਤੁਹਾਡਾ ਸਾਰਾ ਕਵਰ ਹੋ ਜਾਊਗਾ, ਆਹ ਵੀ ਲੈ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਸਿਲੇਬਸ ਲਗਭਗ ਸੇਮ ਹੀ ਹੁੰਦਾ ਪੰਜਾਬ ਦੇ ਪੇਪਰਾਂ ਦਾ। ਠੀਕ ਹੈ ਜੀ, ਆਹ ਆਪਣੇ ਮੋਬਾਈਲ ਨੰਬਰ ਆ ਰਿਹਾ ਜੀ। ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਆਹ ਆਪਣੀ ਐਪ ਰਾਜੇ ਡਾਊਨਲੋਡ ਕਰ ਲਓ। ਜਿੰਨਾ ਬੱਚਾ ਕੋਲ ਆਈਫੋਨ, ਉਹਨਾਂ ਨੇ ਇਹ ਐਪ ਡਾਊਨਲੋਡ ਕਰਨੀ, ORG code fill ਕਰਨਾ XX9। Result ਰਾਜੇ ਤੁਹਾਨੂੰ 100% ਮਿਲੂਗਾ ਜੇ ਤੁਸੀਂ ਕਰਵਾਇਆ ਹੋਇਆ ਸਾਰਾ ਕੁਝ ਕਰ ਲਓ। ਇੱਥੇ ਤੁਹਾਨੂੰ ਸਿਰਫ ਲਿਮਟਿਡ ਸਿਲੇਬਸ ਕਰਵਾਇਆ ਜਾਊਗਾ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ, ਤੇ ਜ਼ੀਰੋ ਲੈਵਲ ਤੋਂ ਸਾਰੀਆਂ ਕਲਾਸਾਂ ਮਿਲਣਗੀਆਂ ਤੁਹਾਨੂੰ। ਚਲੋ ਜੀ, ਅੱਜ ਦਾ ਆਪਣਾ ਪ੍ਰਸ਼ਨ ਹੈਗਾ ਗਾ 41ਵਾਂ। ਠੀਕ ਹੈ ਜੀ, ਪਾਰਟ ਨੰਬਰ ਹੈਗਾ ਅੱਜ ਆਪਣਾ 3। ਚਲੋ ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕੀ ਕਹਿ ਰਹੇ ਨੇ? ਕਹਿੰਦੇ ਜੀ ਟਾਈਮ ਮੈਗਜ਼ੀਨ, ਟਾਈਮ ਮੈਗਜ਼ੀਨ ਦੁਆਰਾ ਰਾਜੇ ਇੱਕ ਮਤਲਬ ਜਿਵੇਂ ਸਮਝ ਲਓ ਕਿ ਕਿਸੇ ਨੂੰ ਕੋਈ ਇਨਾਮ ਦਿੱਤਾ ਜਾਂਦਾ ਹੈਗਾ। ਠੀਕ ਹੈ ਜੀ, ਜਿਵੇਂ ਕਿ ਆਪਾਂ ਕ੍ਰਿਕਟ ਦੇਖ ਰਹੇ ਹਾਂ ਕਿ ਮੈਨ ਆਫ the match ਹੁੰਦਾ ਗਾ, ਮੈਨ ਆਫ the tournament ਹੁੰਦਾ ਗਾ, ਮੈਚ ਆਫ ਟੂਰਨਾਮੈਂਟ, ਉਵੇਂ ਜਿਵੇਂ ਕਹਿੰਦੇ ਟਾਈਮ ਮੈਗਜ਼ੀਨ ਹੈ ਜਿਹੜੇ, ਇਹਨੇ ਕੱਢਿਆ ਜੀ ਪਰਸਨ ਆਫ the year 2024। ਇਹ ਕਿਉਂ ਚੁਣਿਆ ਜਾਂਦਾ? ਜਿਹੜਾ ਬੰਦਾ ਕਾਫੀ ਜ਼ਿਆਦਾ ਆਲ ਵਰਲਡ ਦੇ ਵਿੱਚ ਚਰਚਾ 'ਚ ਰਹੇ, ਤਾਂ ਉਹਨੂੰ ਇਹ ਅਵਾਰਡ ਇਹ ਮੈਗਜ਼ੀਨ ਦੇ ਦਿੰਦੀ ਹੈ। ਕਿਹੜੀ ਮੈਗਜ਼ੀਨ ਦਿੰਦੀ ਹੈ ਜੀ? ਟਾਈਮ ਮੈਗਜ਼ੀਨ ਦਿੰਦੀ ਹੈ ਪਰਸਨ ਆਫ the year 2024। ਤਾਂ ਇਹਦੇ ਵਾਸਤੇ ਕਿਸ ਨੂੰ ਚੁਣਿਆ ਗਿਆ ਹੈਗਾ, ਆਪਾਂ ਤੋਂ ਇਹ ਪੁੱਛੇ ਜਾ ਰਹੇ ਨੇ ਜੀ। ਇਹ ਚੁਣਿਆ ਗਿਆ ਜੀ ਆਪਣਾ ਡੋਨਾਲਡ ਟਰੰਪ ਨੂੰ। ਇਸ ਸਮੇਂ ਤੁਹਾਨੂੰ ਪਤਾ ਹੈ ਜੀ ਇਹ ਕੀ ਹੈਗੇ? ਪ੍ਰੈਜ਼ੀਡੈਂਟ ਨੇ USA ਦੇ। ਕਿੰਨਵੇਂ ਨੰਬਰ ਦੇ ਜੀ? 47ਵੇਂ ਨੰਬਰ ਦੇ ਵੀ ਇਹੀ ਸੀਗੇ ਤੇ 45ਵੇਂ ਨੰਬਰ ਦੇ ਵੀ ਇਹੀ ਸੀਗੇ। ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ, ਇਹਨਾਂ ਨੂੰ ਚੁਣਿਆ ਗਿਆ ਹੈਗਾ।
ਤੇ ਸਾਰੀਆਂ ਚੀਜ਼ਾਂ ਧਿਆਨ ਨਾਲ ਚੱਲਿਆ, ਜਿੰਨੇ ਮੈਂ ਸਿਲੈਕਟਡ ਪ੍ਰਸ਼ਨ ਹੀ ਲੈ ਕੇ ਆਇਆ ਗਾ। ਬਹੁਤ ਬੱਚੇ ਕਹਿੰਦੇ ਜੀ ਵੱਧ ਕਰਵਾ ਦਿਆ ਕਰੋ, 40 ਕਰਵਾ ਦਿਆ ਕਰੋ, 35 ਕਰਵਾ ਦਿਆ ਕਰੋ। ਰਾਜੇ, ਉਹਦਾ ਕੋਈ ਫਾਇਦਾ ਨਹੀਂ ਹੋਣਾ। ਹੁਣ ਜਿਵੇਂ ਤੁਹਾਨੂੰ ਆ 20 ਕਰੋਗੇ ਤਾਂ 20 ਦੇ ਨਾਲ ਤੁਸੀਂ ਪਿਛਲੇ ਤਿੰਨ ਵੀ ਰਿਪੀਟ ਕਰ ਲਓ, ਪਿਛਲੇ ਦੋ ਕਲਾਸਾਂ ਵੀ ਰਿਪੀਟ ਕਰ ਲਓ। ਠੀਕ ਹੈ ਜੀ, ਇਸ ਤਰ੍ਹਾਂ ਰਿਪੀਟ ਕਰੀ ਜਾਓਗੇ, ਤੁਹਾਡੇ ਪੱਕ ਹੋ ਜਾਣਗੇ। ਬਾਹਲੇ ਕੰਟੈਂਟ ਦੇ ਵਿੱਚ ਯਕੀਨ ਨਾ ਰੱਖਿਆ ਕਰੋ ਕਿ ਹਾਂਜੀ ਬਾਹਲੀ ਚੀਜ਼ ਮਿਲ ਜੇ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਜਿੰਨੀ ਚੀਜ਼ ਮਿਲ ਜੇ, ਉਹਦਾ 'ਚ ਤੁਹਾਨੂੰ ਕੁਆਂਟਿਟੀ ਦੇ ਵਿੱਚ ਨਾ ਯਕੀਨ ਕਰਿਆ ਕਰੋ, ਕੁਆਲਿਟੀ ਦੇ ਵਿੱਚ ਯਕੀਨ ਕਰਿਆ ਕਰੋ। ਠੀਕ ਹੈ ਜੀ, ਚਲੋ ਹੁਣ ਅਗਲੇ ਪ੍ਰਸ਼ਨ ਦੇ ਵਿੱਚ ਆਪਾਂ ਨੂੰ ਕਹਿ ਰਹੇ ਨੇ ਜੀ, ਕਹਿੰਦੇ ਜੀ ACC ਕਹਿ ਦਿੰਦੇ ਆ ਇਹਨੂੰ, ਏਸ਼ੀਅਨ ਕ੍ਰਿਕਟ ਕੌਂਸਲ ਦਾ ਨਵਾਂ ਪ੍ਰੈਜ਼ੀਡੈਂਟ ਲਗਾਤਾ ਜੀ ਇਹਨਾਂ ਨੇ। ਠੀਕ ਹੈ ਜੀ, ਇਹ ਕਿਹਨੂੰ ਲਾਤਾ ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਜੀ। ਠੀਕ ਹੈ ਜੀ, ਕਿਹਨੂੰ ਲਾਤਾ? ਸਭ ਤੋਂ ਪਹਿਲਾਂ ਤਾਂ ਗਲਾ ਜਿਹਾ ਥੋੜ੍ਹਾ ਜਿਹਾ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ACC ਦੀ ਸਥਾਪਨਾ ਕਦੋਂ ਹੋਈ ਸੀ। ਇਹਦੀ ਸਥਾਪਨਾ ਹੋਈ ਸੀ 1983 ਦੇ ਵਿੱਚ। ਇਹ ਯਾਦ ਕਰਨ ਦੀ ਕੋਈ ਲੋੜ ਨਹੀਂ, ਪਰ ਇਹਦਾ ਹੈੱਡਕੁਆਟਰ ਜ਼ਰੂਰ ਯਾਦ ਕਰ ਲਿਓ। ਹੈੱਡਕੁਆਟਰ ਇਹਦਾ ਦੁਬਈ ਦੇ ਵਿੱਚ ਹੈ, ਦੁਬਈ ਦੇ UAE ਦੇ ਦੁਬਈ ਦੇ ਵਿੱਚ। ਠੀਕ ਹੈ ਜੀ, ਇਹਦਾ ਪ੍ਰਧਾਨ ਕਿਹਨੂੰ ਚੁਣ ਲਿਆ ਗਿਆ, ਇਹ ਆਪਾਂ ਤੋਂ ਪੁੱਛ ਰਹੇ ਨੇ ਜੀ। ਇਹਦਾ ਪ੍ਰਧਾਨ ਚੁਣਿਆ ਗਿਆ ਜੀ ਡੀ ਨੰਬਰ ਆਪਸ਼ਨ ਨੂੰ, ਸ਼ੰਮੀ ਸਿਲਵਾ। ਠੀਕ ਹੈ ਜੀ, ਸ਼ੰਮੀ ਸਿਲਵਾ ਨੂੰ ਇਹਦਾ ਪ੍ਰੈਜ਼ੀਡੈਂਟ ਚੁਣਿਆ ਗਿਆ ਹੈਗਾ ACC ਦਾ। ਕਿੱਥੋਂ ਦੇ ਆ ਇਹ? ਸ਼੍ਰੀਲੰਕਾ। ਹੁਣ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ ਬੀਮਾ ਸਖੀ ਸਕੀਮ, ਬੀਮਾ ਸਖੀ ਸਕੀਮ, ਪਹਿਲਾਂ ਤਾਂ ਪ੍ਰਸ਼ਨ ਇਹ ਪੁੱਛਿਆ ਜਾਊਗਾ ਕਿ ਇਹ ਲਾਂਚ ਕਿਹਦੇ ਦੁਆਰਾ ਕੀਤੀ ਗਈ ਹੈ, ਤਾਂ ਇਹ ਲਾਂਚ ਕੀਤੀ ਗਈ ਹੈ ਜੀ ਮੋਦੀ ਸਾਹਿਬ ਦੁਆਰਾ। ਇਹ ਹੁਣ ਕਹਿੰਦੇ ਜੀ ਇਹ ਸਕੀਮ ਲਾਂਚ ਕਰੀ ਕਿੱਥੇ ਗਈ ਹੈਗੀ, ਕਿਹੜੇ ਇਲਾਕੇ ਦੇ ਵਿੱਚ ਕੀਤੀ ਗਈ ਹੈ? ਤਾਂ ਜੀ ਇਹ ਤੁਹਾਨੂੰ ਪਾਣੀਪਤ ਵੀ ਲਿਖਿਆ ਆ ਸਕਦਾ ਪੇਪਰ ਦੇ ਵਿੱਚ ਤੇ ਹਰਿਆਣਾ ਵੀ ਲਿਖਿਆ ਆ ਸਕਦਾ। ਜੇ ਤੁਹਾਨੂੰ ਡੀਪਲੀ ਪੁੱਛ ਲਿਆ, ਫਿਰ ਤਾਂ ਪੁੱਛਣਗੇ ਕਿੱਥੇ, ਪਾਣੀਪਤ ਕਹਿ ਦਿਓ। ਜੇ ਸਿੱਧਾ ਸਟੇਟਾਂ ਦਾ ਨਾਂ ਦੇਤਾ, ਯੂਪੀ, ਮੱਧ ਪ੍ਰਦੇਸ਼, ਹਰਿਆਣਾ, ਫਿਰ ਆਪਣਾ ਆਨਸਰ ਹਰਿਆਣਾ ਆ ਜਾਊਗਾ। ਠੀਕ ਹੈ ਜੀ, ਤਾਂ ਏ ਨੰਬਰ ਆਪਸ਼ਨ ਇਹਦਾ ਬਿਲਕੁਲ ਸਹੀ ਆਨਸਰ ਆਪਣੇ ਦਾ 43ਵੇਂ ਪ੍ਰਸ਼ਨ ਦਾ। ਓਕੇ, ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਅਗਲੇ ਦੇ ਵਿੱਚ ਕੀ ਕਹਿੰਦੇ ਆ ਜੀ? ਕਹਿੰਦੇ ਯੂਨੈਸਕੋ ਵੱਲੋਂ ਭਾਰਤ ਦੇ ਕਿਹੜੇ ਮੰਦਰ ਨੂੰ ਯੂਨੈਸਕੋ ਏਸ਼ੀਆ ਪੈਸੀਫਿਕ ਅਵਾਰਡ 2024 ਦੇ ਨਾਲ ਸਨਮਾਨਿਤ ਕੀਤਾ ਗਿਆ ਜੀ? ਕਿਹੜਾ ਮੰਦਰ ਆ ਉਹ? ਠੀਕ ਹੈ ਜੀ, ਜਿਹਨੂੰ ਯੂਨੈਸਕੋ ਏਸ਼ੀਆ ਪੈਸੀਫਿਕ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ। ਇਹ ਹੈਗਾ ਜੀ ਆਪਣਾ ਅਬੇ ਸ਼ਰਾਏਵਰ ਮੰਦਰ। ਠੀਕ ਹੈ ਜੀ, ਅਬੇ ਸ਼ਹਾਏਵਰ ਮੰਦਰ ਹੈ ਜਿਹੜਾ ਇਹ, ਇਹਨੂੰ ਯੂਨੈਸਕੋ ਏਸ਼ੀਆ ਪੈਸੀਫਿਕ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ। ਇੱਕ ਪ੍ਰਸ਼ਨ ਤੁਹਾਡੇ ਤੋਂ ਪੇਪਰ 'ਤੇ ਬਹੁਤ ਪੁੱਛਿਆ ਜਾਂਦਾ ਕਿ ਸਨ ਟੈਂਪਲ ਕਿੱਥੇ ਹੈ? ਤੁਸੀਂ ਕਹਿੰਦੇ ਜੀ ਕੋਨਾਰਕ ਦੇ ਵਿੱਚ ਹੈਗਾ। ਠੀਕ ਹੈ ਜੀ, ਇਹ ਵੀ ਗੱਲ ਯਾਦ ਰੱਖਣੀ, ਦੋ ਪ੍ਰਸ਼ਨ ਪੇਪਰ ਦੇ ਵਿੱਚ ਕਾਫੀ ਰਿਪੀਟਡ ਹੁੰਦੇ ਹੈਗੇ। ਇਸ ਤੋਂ ਬਾਅਦ ਆ ਜਾਓ ਅਗਲੇ ਤੇ। ਕਹਿੰਦੇ ਜੀ ਅਰੁਣਾਚਲ ਪ੍ਰਦੇਸ਼ ਦੀ ਜਿਹੜੀ ਰਾਜਧਾਨੀ ਹੈ ਉਹ ਕਿਹੜੀ ਹੈ? ਜਿਵੇਂ ਆਪਣੀ ਪੰਜਾਬ ਦੀ ਰਾਜਧਾਨੀ, ਪੰਜਾਬ ਅਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਹੈ, ਉਹ ਜਿਵੇਂ ਅਰੁਣਾਚਲ ਪ੍ਰਦੇਸ਼ ਦੀ ਰਾਜਧਾਨੀ ਕਿਹੜੀ ਹੈਗੀ? ਇਹਨੂੰ ਆਪਾਂ ਈਟਾਨਗਰ ਵੀ ਕਹਿ ਦਿੰਦੇ ਹਾਂ। ਠੀਕ ਹੈ ਜੀ, ਤੇ ਬਹੁਤ ਸਾਰੇ ਇਟਾਈ ਨਗਰ ਵੀ ਇਹ ਜਿਹਾ ਕੁਛ ਵੀ ਕਹਿੰਦੇ ਨੇ, ਪਰ ਈਟਾਨਗਰ ਹੈਗਾ। ਠੀਕ ਹੈ ਜੀ, ਜਿਹੜੀ ਦਿਸਪੁਰ ਹੈ ਜੀ, ਇਹ ਅਸਾਮ ਦੀ ਰਾਜਧਾਨੀ ਹੈ।
ਜਿਹੜੀ ਚੰਡੀਗੜ੍ਹ ਆ, ਇਹ ਪੰਜਾਬ ਐਂਡ ਹਰਿਆਣਾ ਦੀ ਸਾਂਝੀ ਰਾਜਧਾਨੀ ਹੈ। ਕੋਹਿਮਾ ਨਾਗਾਲੈਂਡ ਦੀ ਰਾਜਧਾਨੀ ਹੈ। ਕੱਲ੍ਹ ਕਰਵਾ ਕੇ ਗਿਆ ਸੀ, ਨਾਗਾਲੈਂਡ ਦੀ ਆਫੀਸ਼ੀਅਲ ਲੈਂਗੁਏਜ ਇੰਗਲਿਸ਼ ਹੈਗੀ। ਓਕੇ ਜੀ, ਸਮਝ ਆ ਰਹੀਆਂ ਸਾਰੀਆਂ ਚੀਜ਼ਾਂ? ਮੈਂ ਤੁਹਾਨੂੰ ਦੱਸਿਆ ਨਾ ਰਾਜੇ, ਮੈਂ ਕਿਸੇ ਵੀ ਬੈਚ ਦੇ ਵਿੱਚ, ਚਾਹੇ ਮੇਰਾ ਪੇਡ ਬੈਚ ਹੋਵੇ, ਚਾਹੇ ਮੈਂ YouTube 'ਤੇ ਕਲਾਸਾਂ ਲਾਵਾਂ, ਕੋਈ ਕਾਹਲੀ ਨਾਲ ਨਹੀਂ ਕਦੇ ਆਪਾਂ ਲੈਕਚਰ ਲਾਉਂਦੇ ਹੁੰਦੇ। ਜਿੰਨਾ ਸਿਲੇਬਸ ਮੈਂ ਤੁਹਾਨੂੰ ਰਾਜੇ ਲਿਮਟਿਡ ਕਰਵਾਉਂਗਾ, ਓਨਾ ਮੈਂ ਵਧੀਆ ਢੰਗ ਨਾਲ ਕਰਵਾ ਸਕਦਾ ਗਾ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ 'ਤੇ। ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਆ ਜੀ? ਕਹਿੰਦੇ ਇਹਨਾਂ ਦੇ ਵਿੱਚੋਂ ਕਿਹੜੀ ਅਫਰੀਕਨ ਕੰਟਰੀ ਹੈਗੀ, ਠੀਕ ਹੈ ਜੀ, ਜਿਹਦੇ ਵਿੱਚ ਇਹ ਪੋਰਟ ਬੰਦਰਗਾਹ, ਬੰਦਰਗਾਹ ਕਿਹੜੀ ਹੁੰਦੀ ਜਿੱਥੇ ਜਹਾਜ਼, ਸਮੁੰਦਰੀ ਜਹਾਜ਼ ਆ ਕੇ ਰੁਕਦੇ ਆ। ਠੀਕ ਹੈ ਜੀ, ਵਪਾਰ ਵੀ ਇੱਥੋਂ ਕੀਤਾ ਜਾਂਦਾ ਪੋਰਟਾਂ ਦੇ ਵਿੱਚੋਂ। ਕਿਹੜੀ ਜੀ? ਦਰ ਐਸ ਸਲਾਮ। ਦਰ ਐਸ ਸਲਾਮ ਇਹ ਕਿੱਥੇ ਹੈ ਜੀ, ਇਹ ਪੁੱਛ ਰਹੇ ਨੇ। ਇਹ ਹੈਗੀ ਹੈ ਜੀ ਆਪਣੇ ਤੰਜ਼ਾਨੀਆ ਦੇ ਵਿੱਚ। ਕਿੱਥੇ ਹੈ ਜੀ? ਤੰਜ਼ਾਨੀਆ ਦੇ ਵਿੱਚ। ਚਲੋ ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਆ। ਕਹਿੰਦੇ ਜੀ ਆਈਫਾ UEFA champion league ਜਿਹੜੀ ਹੋਈ ਹੈ, ਠੀਕ ਹੈ ਜੀ, ਟਰੋਫੀ 2025, ਇਹ ਕਿਹਦੇ ਨਾਲ ਸੰਬੰਧਿਤ ਹੈ ਜੀ? ਇਹ ਫੁੱਟਬਾਲ ਨਾਲ ਸੰਬੰਧਿਤ ਹੈ ਜੀ। ਠੀਕ ਹੈ ਜੀ, ਵੈਸੇ ਫੁੱਟਬਾਲ ਦੇ ਮੈਚ ਕੌਣ ਕਰਾਉਂਦਾ ਰਾਜੇ? ਵੱਡੇ ਮੈਚ ਜਿਹੜੇ ਫੁੱਟਬਾਲ ਦੇ ਹੁੰਦੇ ਆ, ਉਹ ਕਰਾਉਂਦਾ ਜੀ ਫੀਫਾ। ਫੀਫਾ ਦਾ ਹੈੱਡਕੁਆਟਰ ਕਿੱਥੇ ਹੈ? ਜ਼ਿਊਰਿਕ ਦੇ ਵਿੱਚ ਹੈਗਾ। ਠੀਕ ਹੈ ਜੀ, ਤੇ ਫੀਫਾ ਬਣੀ ਕਦੋਂ ਸੀ? 1904 ਦੇ ਵਿੱਚ ਬਣੀ ਸੀਗੀ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈਗੀ। ਤੇ ਹੁਣ ਇਹ ਕਹਿੰਦੇ ਜੀ ਊਈਫਾ ਚੈਂਪੀਅਨ ਲੀਗ ਟਰਾਫੀ 2025 ਕਿਸ ਫੁੱਟਬਾਲ ਕਲੱਬ ਨੇ ਜਿੱਤੀ ਹੈ, ਇਹ ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਹੈਗਾ। ਤਾਂ ਇਹ ਮੈਚ ਰਾਜੇ ਦੋ ਟੀਮਾਂ ਦੇ ਵਿਚਕਾਰ ਹੋਇਆ ਸੀਗਾ, ਬਾਰਸਲੋਨਾ ਤੇ ਰੀਅਲ ਮੈਡਰਿਡ। ਠੀਕ ਹੈ ਜੀ, ਤਾਂ ਇਹਦੇ ਵਿੱਚ ਜਿਹੜੀ ਜੇਤੂ ਰਹੀ ਹੈ, ਉਹ ਰਹੀ ਹੈ ਰੀਅਲ ਮੈਡਰਿਡ। ਠੀਕ ਹੈ ਜੀ, ਹੋਇਆ ਕਿੰਨਵਾਂ ਐਡੀਸ਼ਨ? ਇਸ ਵਾਰ ਐਡੀਸ਼ਨ ਵੀ ਪੁੱਛ ਸਕਦੇ ਤਾਂ 2024 ਦੇ ਵਿੱਚ ਆਈਫਾ ਦਾ ਕਿੰਨਵਾਂ ਐਡੀਸ਼ਨ ਹੋਇਆ ਜੀ? ਇਹ ਹੋਇਆ 15ਵਾਂ ਐਡੀਸ਼ਨ। ਹੋਇਆ ਕਿੱਥੇ ਆ 15ਵਾਂ ਐਡੀਸ਼ਨ? ਇੰਗਲੈਂਡ ਦੇ ਵਿੱਚ ਹੋਇਆ ਜੀ। ਠੀਕ ਹੈ ਜੀ, ਇੰਗਲੈਂਡ ਨੂੰ ਆਪਾਂ ਬ੍ਰਿਟੇਨ ਵੀ ਕਹਿ ਦਿੰਦੇ ਹਾਂ ਜੀ ਤੇ ਇਹਨੂੰ ਆਪਾਂ ਯੂਕੇ ਵੀ ਕਹਿ ਦਿੰਦੇ ਹਾਂ। ਠੀਕ ਹੈ ਜੀ, ਸੰਵਿਧਾਨ ਕਾਫੀ ਲੈਤਾ ਆਪਾਂ ਇਹ ਤੋਂ, ਉਹ ਆਪਾਂ ਪੋਲਿਟੀ ਦੇ ਵਿੱਚ ਡਿਸਕਸ਼ਨ ਕਰਾਂਗੇ ਉਹ ਚੀਜ਼ਾਂ। ਇਸ ਤੋਂ ਬਾਅਦ ਜੀ ਕਹਿੰਦੇ FDI ਦੀ ਰਿਪੋਰਟ ਆਈ ਹੈਗੀ। 2024 ਦੇ ਜਾਰੀ ਕੀਤੇ ਅੰਕੜਿਆਂ ਦੇ ਅਨੁਸਾਰ ਭਾਰਤ ਨੂੰ 2023 ਅਤੇ 24 ਵਿੱਚ ਕਿਸ ਦੇਸ਼ ਵਿੱਚ ਸਭ ਤੋਂ ਵੱਧ FD ਪ੍ਰਾਪਤ ਹੋਇਆ ਹੈਗਾ? ਠੀਕ ਹੈ ਜੀ, FD ਕਿਸ ਦੇਸ਼ ਤੋਂ ਸਭ ਤੋਂ ਜ਼ਿਆਦਾ ਪ੍ਰਾਪਤ ਹੋਇਆ, ਆਪਾਂ ਤੋਂ ਉਹ ਪੁੱਛਿਆ ਜਾ ਰਿਹਾ ਹੈ। ਠੀਕ ਹੈ ਜੀ, ਫੋਰਨ ਪੈਸਾ, ਸਿੰਗਾਪੁਰ। ਠੀਕ ਹੈ ਜੀ, ਸਿੰਗਾਪੁਰ ਤੋਂ ਪ੍ਰਾਪਤ ਹੋਇਆ ਹੈਗਾ। ਚਲੋ, ਆਹ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ। ਇਸ ਤੋਂ ਪਹਿਲਾਂ ਦੋ ਤਿੰਨ ਪੇਪਰਾਂ 'ਚ ਆਲਰੇਡੀ ਰਿਪੀਟ ਹੋ ਚੁੱਕਿਆ ਜੀ ਇਹ ਤੋਂ ਪਹਿਲਾਂ। ਠੀਕ ਹੈ ਜੀ, SSC ਦੇ ਪੇਪਰਾਂ 'ਚ ਰਿਪੀਟ ਹੋ ਚੁੱਕਿਆ, ਬੈਂਕਿੰਗ ਦੇ ਪੇਪਰਾਂ 'ਚ ਰਿਪੀਟ ਹੋ ਚੁੱਕਿਆ, ਪੰਜਾਬ ਦੇ ਪੇਪਰਾਂ 'ਚ ਵੀ ਰਿਪੀਟ ਹੋ ਚੁੱਕਿਆ ਹੈਗਾ। ਸ਼੍ਰੀ ਮੁਗਨੀ ਚਰਨ ਸੀ ਜਿਹੜਾ ਰਾਜੇ, ਇਹਦੀ ਡੈਥ ਹੋ ਚੁੱਕੀ ਹੈ। ਠੀਕ ਹੈ ਜੀ, ਪਾਸੜ ਵੇ ਕਿਤੇ ਵੀ ਲਿਖਿਆ ਜਿਹਦਾ ਮਤਲਬ ਇਹੀ ਹੁੰਦਾ ਗਾ। ਇਹ ਆਰਟਿਸਟ ਸੀ ਇੱਕ ਤੇ ਇਹਨੂੰ ਪਦਮ ਸ਼੍ਰੀ ਵੀ ਮਿਲ ਚੁੱਕਿਆ ਹੈਗਾ। ਤਾਂ ਇਹ ਕਿਹੜੀ ਕਲਾ ਵਾਸਤੇ ਜਾਣੇ ਜਾਂਦੇ ਸੀ ਜੀ? ਤਾਂ ਇਹ ਜਾਣੇ ਜਾਂਦੇ ਸੀ ਜੀ ਆਪਣੇ ਕਠਪੁਤਲੀ।
ਕਠਪੁਤਲੀਆਂ ਦੇ ਨਾਚ ਨਹੀਂ ਦੇਖਦੇ ਹੁੰਦੇ ਆਪਾਂ, ਉਂਗਲਾਂ ਦੇ ਨਚਾਉਂਦੇ ਜੇ ਹੁੰਦੇ ਹੈਗੇ, ਤਾਂ ਉਹਦੇ ਨਾਲ ਸੰਬੰਧ ਹੈ ਜੀ ਇਹਨਾਂ ਦਾ, ਸੀ ਨੰਬਰ ਆਪਸ਼ਨ। ਠੀਕ ਹੈ ਜੀ, ਸ਼੍ਰੀ ਮੋਗਨੀ ਚਰਨ। ਓਕੇ, ਕਿਹੜੇ ਫੀਲਡ ਨਾਲ ਸੰਬੰਧਿਤ ਸੀ ਦੱਸ ਦੇਣਾ ਗਾ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕੀ ਕਹਿ ਰਹੇ ਨੇ? ਕਹਿੰਦੇ ਜੀ ਵਰਲਡ ਐਨਵਾਇਰਮੈਂਟ ਡੇ 2024 ਦਾ ਥੀਮ ਕੀ ਹੈ? ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਹਰ ਸਾਲ 5 ਜੂਨ ਨੂੰ ਵਰਲਡ ਐਨਵਾਇਰਮੈਂਟ ਡੇ ਮਨਾਇਆ ਜਾਂਦਾ ਹੈਗਾ। ਇਹ ਪ੍ਰਸ਼ਨ ਲਗਭਗ ਮੇਰੀ ਜਿੱਥੋਂ ਤੱਕ ਮੈਂ ਧਿਆਨ ਆ 10 ਤੋਂ 11 ਪੇਪਰਾਂ ਦੇ ਵਿੱਚ ਹਰ ਸਾਲ, ਜੇ ਹਰ ਸਾਲ ਮੰਨ ਲਓ 10 ਸਾਲ ਪੇਪਰ, 10 ਪੇਪਰ ਹੁੰਦੇ ਆ, 10 ਦੇ ਵਿੱਚੋਂ 7 ਪੇਪਰਾਂ ਦੇ ਵਿੱਚ ਇਹ ਪ੍ਰਸ਼ਨ ਤੁਹਾਨੂੰ ਦੇਖਣ ਨੂੰ ਮਿਲਦਾ ਹੈਗਾ। ਹੁਣ ਇਹਦਾ ਪੁੱਛਿਆ ਆਪਾਂ ਤੋਂ ਥੀਮ, ਕਹਿੰਦੇ ਥੀਮ ਕੀ ਹੈ ਭਾਈ ਸਾਹਿਬ ਇਹਦਾ? ਤਾਂ ਇਹਦਾ ਭਾਈ ਜਿਹੜਾ ਸਾਹਿਬ ਜਿਹੜਾ ਥੀਮ ਹੈਗਾ ਉਹ ਹੈਗਾ ਜੀ ਆਹ ਵਾਲਾ, Land Restoration, Desertification and Drought Resilience। ਇਹਦਾ ਥੀਮ ਹੈਗਾ ਵਰਲਡ ਐਨਵਾਇਰਮੈਂਟ ਦਾ, 5 ਜੂਨ ਨੂੰ ਮਨਾਇਆ ਜਾਂਦਾ ਹੈਗਾ। ਇਹ ਗੱਲ ਆਪਦੇ ਧਿਆਨ ਦੇ ਵਿੱਚ ਰੱਖਣੀ ਹੈ। 2023 ਦਾ ਥੀਮ ਜ਼ਰੂਰ ਯਾਦ ਕਰ ਲਿਓ ਜੀ। 2023 ਦਾ ਥੀਮ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰਹੂਗਾ ਤੁਹਾਡੇ ਵਾਸਤੇ। ਇਹ ਹੈਗਾ ਸੀ ਜੀ Beat Plastic Pollution। Beat Plastic Pollution, ਜਿਹੜਾ ਪਲਾਸਟਿਕ ਤੋਂ ਪੋਲਿਊਸ਼ਨ ਹੁੰਦਾ ਗਾ ਉਹਨੂੰ ਆਪਾਂ ਕਿਵੇਂ ਰੋਕਣਾ ਗਾ, ਉਹਦੇ ਬਾਰੇ ਇਹਦੇ ਵਿੱਚ ਗੱਲ ਕੀਤੀ ਗਈ ਹੈਗੀ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਆਪਾਂ ਨੂੰ ਕਹਿੰਦੇ ਜੀ ਹੱਲਾ ਟੋਮਸ ਡਾਟਰ ਕਹਿੰਦੇ ਕਿਸ ਯੂਰਪੀ ਦੇਸ਼ ਦੇ ਰਾਸ਼ਟਰਪਤੀ ਚੁਣੇ ਗਏ ਹਨ? ਠੀਕ ਹੈ ਜੀ, ਕਿਸ ਯੂਰਪੀ ਦੇਸ਼ ਦੇ ਰਾਸ਼ਟਰਪਤੀ ਚੁਣੇ ਗਏ ਹਨ ਇਹ ਪੁੱਛਿਆ ਜਾ ਰਿਹਾ ਜੀ। ਇਹ ਕਿੱਥੋਂ ਦੇ ਚੁਣੇ ਗਏ ਆ ਜੀ ਦੱਸੋ? ਇਹ ਚੁਣੇ ਗਏ ਆ ਜੀ ਆਪਣੇ ਆਈਸਲੈਂਡ ਦੇ, ਆਈਸਲੈਂਡ ਦੇ ਚੁਣੇ ਗਏ ਆ ਜੀ। ਮਹੱਤਵਪੂਰਨ ਕਿਉਂ ਹੈ ਜੀ? ਇਹ ਫਸਟ ਫੀਮੇਲ ਪ੍ਰੈਜ਼ੀਡੈਂਟ ਹੈਗੇ, ਪਹਿਲੀ ਵਾਰ ਕੋਈ ਫੀਮੇਲ ਹੈ ਜਿਹੜੀ ਉਹ ਬਣੀ ਹੈ ਜੀ ਆਈਸਲੈਂਡ ਦੀ ਪ੍ਰੈਜ਼ੀਡੈਂਟ। ਦੂਸਰਾ, ਆਈਸਲੈਂਡ ਦੀ ਕੈਪੀਟਲ ਵੀ ਪੁੱਛਿਆ ਜਾ ਸਕਦਾ, ਰਾਜਧਾਨੀ ਵੀ ਪੁੱਛਿਆ ਜਾ ਸਕਦਾ, ਇਹ ਹੈਗੀ ਹੈ ਜੀ ਰੇਕਜਾਵਿਕ। ਇੱਥੋਂ ਦੀ ਜੇ ਕਰੰਸੀ ਵੀ ਪੁੱਛਿਆ ਜਾ ਸਕਦਾ, ਜਿਵੇਂ ਆਪਣੀ ਕਰੰਸੀ ਰੁਪਈਆ, ਇੰਡੋਨੇਸ਼ੀਆ ਦੀ ਕਰੰਸੀ ਰੁਪਈਆ, ਤਾਂ ਇੱਥੋਂ ਦੀ ਰਾਸ਼ੀ ਹੈਗੀ ਜੀ ਕਰੋਨਾ। ਠੀਕ ਹੈ ਜੀ, ਇਹ ਤਿੰਨੇ ਚੀਜ਼ਾਂ ਯਾਦ ਰੱਖਣੀਆਂ। ਜਿਹੜੀ ਕਿਸੇ ਚੀਜ਼ ਦੀ ਇੰਪੋਰਟੈਂਸ ਹੈ, ਮੈਂ ਸਿਰਫ ਉਹੀ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਉਣਾ ਹੁੰਦਾ ਜੀ ਕਿ ਆਹ ਆਪਣੇ ਵਾਸਤੇ ਮਹੱਤਵਪੂਰਨ ਹੈ, ਪੇਪਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਠੀਕ ਹੈ ਜੀ, ਫਾਲਤੂ ਚੀਜ਼ ਕਰਵਾਉਣ ਦਾ ਮੈਨੂੰ ਵੀ ਕੋਈ ਸ਼ੌਂਕ ਨਹੀਂ ਹੈਗਾ, ਨਾ ਹੀ ਆਪਣੇ ਕੋਲ ਟਾਈਮ ਹੈ ਕਿ ਤੁਹਾਨੂੰ ਮੈਂ ਫਾਲਤੂ ਚੀਜ਼ਾਂ ਨਾਲ ਤੁਹਾਡਾ ਮੈਂ ਟਾਈਮ ਖਰਾਬ ਕਰੀ ਜਾਵਾਂ। ਤੁਸੀਂ ਬਸ ਇੰਨਾ ਕੰਮ ਕਰਦਿਆ ਕਰੋ, ਚੈਨਲ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਜ਼ਿਆਦਾ ਤੋਂ ਜ਼ਿਆਦਾ। ਠੀਕ ਹੈ ਜੀ, ਇੰਨਾ ਕੰਮ ਤੁਹਾਡਾ ਗਾ, ਬਾਕੀ ਮੇਰਾ ਗਾ। NDA, national democratic alliance ਦੇ ਵਿੱਚ ਕਹਿੰਦੇ ਜਿਹੜੀਆਂ NDA ਇੱਕ ਪਾਰਟੀ ਸੀ, ਜਿਹੜੀ ਕਾਫੀ ਪਾਰਟੀਆਂ ਦੇ ਗੱਠਜੋੜ ਨਾਲ ਇਹ ਬਣੀ ਸੀਗੀ ਪਾਰਟੀ। ਜਿਹੜੀਆਂ ਆਪਣੀਆਂ ਲੋਕ ਸਭਾ ਚੋਣਾਂ ਹੋਈਆਂ 2024 ਦੇ ਵਿੱਚ, ਕਿੰਨੇ ਨੰਬਰ ਦੀਆਂ ਹੋਈਆਂ ਜੀ? 18ਵੇਂ ਨੰਬਰ ਦੀਆਂ ਹੋਈਆਂ ਗੀਆਂ। ਪਹਿਲਾਂ ਤਾਂ ਇਹ ਪ੍ਰਸ਼ਨ ਯਾਦ ਕਰਨਾ ਗਾ। ਠੀਕ ਹੈ ਜੀ, ਤੇ ਇਹਦੇ ਵਿੱਚ ਕਹਿੰਦੇ NDA ਨੇ ਕਿੰਨੀਆਂ ਸੀਟਾਂ ਜਿੱਤੀਆਂ ਸੀਗੀਆਂ, ਇਹ ਆਪਾਂ ਤੋਂ ਪੁੱਛਿਆ ਜਾ ਰਿਹਾ ਜੀ। NDA ਨੇ ਜਿੱਤੀਆਂ ਸੀ 292 ਸੀਟਾਂ। ਠੀਕ ਹੈ ਜੀ, ਫਿਰ ਤੁਸੀਂ ਕਹੋਗੇ ਜੀ ਜੇਕਰ 292 ਸੀਟਾਂ ਜਿੱਤ ਗਏ ਇਹ, ਤਾਂ BJP ਨੂੰ ਕਿੰਨੀਆਂ ਸੀਟਾਂ ਮਿਲੀਆਂ ਜੀ? BJP ਨੂੰ ਮਿਲੀਆਂ ਜੀ 240 ਸੀਟਾਂ।
INC ਨੂੰ ਸਪੈਸ਼ਲ ਮਿਲੀਆਂ 99 ਸੀਟਾਂ। ਠੀਕ ਹੈ ਜੀ। ਤੇ ਟੋਟਲ ਲੋਕ ਸਭਾ ਸੀਟਾਂ ਹੈ ਕਿੰਨੀਆਂ ਆਪਣੀਆਂ? 543। ਤਾਂ ਇਹਦੇ ਨਾਲ ਰਾਜੇ ਦੂਸਰੀ ਪਾਰਟੀ ਜਿਹੜੀ ਉਹ ਗੱਠਜੋੜ ਕਰ ਗਈ। ਠੀਕ ਹੈ ਜੀ, ਤਾਂ ਕਰਕੇ BJP ਸਰਕਾਰ ਬਣਾ ਗਈ ਆਪਦੀ। ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ ਕਿਹੜੀ ਸਟੇਟ ਆ ਜਿਹਦੇ ਵਿੱਚ ਇੱਕ ਬਲੂ ਆਂਟ, ਬਲੂ ਆਂਟ ਦਾ ਮਤਲਬ ਨੀਲੀ ਕੀੜੀ ਦੀ ਇੱਕ ਨਵੀਂ ਪ੍ਰਜਾਤੀ ਮਿਲੀ ਹੈ, ਜਿਹਦਾ ਨਾਮ ਹੈਗਾ ਪੈਰਾ ਪੈਰਾ। ਸਾਰਾ ਨਾਂ ਯਾਦ ਕਰਨ ਦੀ ਕੋਈ ਲੋੜ ਨਹੀਂ ਹੈਗੀ, ਪੈਰਾ ਪੈਰਾ ਯਾਦ ਕਰ ਲਿਓ, ਪੈਰਾ ਪੈਰਾ ਯਾਦ ਕਰ ਲਿਓ। ਠੀਕ ਹੈ ਜੀ। ਇਹ ਡਿਸਕਵਰ ਕੀਤੀ ਗਈ ਹੈ। ਕਿੱਥੇ ਡਿਸਕਵਰ ਕੀਤੀ ਗਈ ਹੈ ਜੀ? ਇਹ ਡਿਸਕਵਰ ਕੀਤੀ ਗਈ ਹੈ ਆਪਣੇ ਅਰੁਣਾਚਲ ਪ੍ਰਦੇਸ਼ ਦੇ ਵਿੱਚ। ਠੀਕ ਹੈ ਜੀ। ਕਿੱਥੇ ਕਰੀ ਗਈ ਹੈ ਜੀ? ਅਰੁਣਾਚਲ ਪ੍ਰਦੇਸ਼ ਦੇ ਵਿੱਚ ਕੀਤੀ ਗਈ ਹੈ। ਇਹ ਤੁਹਾਨੂੰ ਕਰਵਾ ਕੇ ਗਿਆ ਹੈਗਾ। ਇਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਹੋਰ ਵੀ ਕਰਵਾ ਕੇ ਗਿਆ ਹੈਗਾ ਕਿ ਅਰੁਣਾਚਲ ਆਪਣੀ ਰਾਜਧਾਨੀ ਕਰਵਾ ਕੇ ਗਿਆ, ਉਹ ਕਿਹੜੀ ਦੀ ਕਰਾ ਕੇ ਗਿਆ, ਤੁਸੀਂ ਦੱਸਿਓ ਮੈਨੂੰ। ਠੀਕ ਹੈ ਜੀ। ਤੇ ਮੈਨੂੰ ਹੁਣ ਇੱਕ ਐਂ ਕਰਿਓ, ਅਸਾਮ ਦੀ ਰਾਜਧਾਨੀ, ਸਿੱਕਮ ਦੀ ਰਾਜਧਾਨੀ, ਮੇਘਾਲਿਆ ਦੀ ਰਾਜਧਾਨੀ ਤੇ ਅਰੁਣਾਚਲ ਪ੍ਰਦੇਸ਼, ਇਹਨਾਂ ਚਾਰਾਂ ਦੀ ਰਾਜਧਾਨੀ ਤੁਸੀਂ ਮੈਨੂੰ ਕਮੈਂਟ ਕਰਨਾ ਗਾ, ਮੈਨੂੰ ਵੀ ਪਤਾ ਲੱਗੇ ਤੁਹਾਨੂੰ ਕਿੰਨਾ ਕੁ ਪਤਾ ਹੈਗਾ। ਕਹਿੰਦੇ ਜੀ ਓਸ਼ੀਅਨ ਰਿਪੋਰਟ 2024 ਕਿਹਦੇ ਦੁਆਰਾ ਰਿਲੀਜ਼ ਕੀਤੀ ਗਈ ਹੈ? ਸਭ ਤੋਂ ਪਹਿਲਾਂ ਸਮਝਦੇ ਕਿ ਓਸ਼ੀਅਨ ਰਿਪੋਰਟ ਹੈ ਕੀ ਹੈ। ਆਪਣੇ ਗਲੇਸ਼ੀਅਰ ਰਾਜੇ ਦਿਨੋਂ ਦਿਨ ਪਿਘਲ ਰਹੇ ਨੇ। ਆਪਣਾ ਵੈਨਜ਼ੂਏਲਾ ਨਾ, ਵੈਨਜ਼ੂਏਲਾ ਦਾ ਨਾਂ ਸੁਣਿਆ ਹੋਣਾਗਾ, ਵੈਨਜ਼ੂਏਲਾ ਇੱਕ ਦੇਸ਼ ਹੈਗਾ, ਉਹਦੇ 'ਚ ਜਿੰਨੇ ਵੀ ਗਲੇਸ਼ੀਅਰ ਸੀ ਸਾਰੇ ਗਲੇਸ਼ੀਅਰ ਪਿਘਲ ਗਏ ਉਹਨਾਂ ਦੇ। ਤਾਂ ਇਹ ਬਹੁਤ ਵੱਡੀ ਇੱਕ ਖਤਰੇ ਦੀ ਘੰਟੀ ਹੈ ਕਿ ਇੰਨੇ ਜ਼ਿਆਦਾ ਜਿੰਨੇ ਉਹਨਾਂ ਗਲੇਸ਼ੀਅਰ ਸੀ ਸਾਰੇ ਗਲੇਸ਼ੀਅਰ ਪਿਘਲ ਗਏ ਉਹਨਾਂ ਦੇ, ਜਿਹਦੇ ਕਰਕੇ ਰਾਜੇ ਦਿਨੋਂ ਦਿਨ ਗ੍ਰੀਨ ਹਾਊਸ ਇਫੈਕਟ ਪੈਦਾ ਹੋ ਰਿਹਾ ਹੈਗਾ, ਜਿਹਦੇ ਕਰਕੇ ਦਿਨੋਂ ਦਿਨ ਗਰਮੀ ਵੱਧਦੀ ਜਾ ਰਹੀ ਹੈ, ਓਜ਼ੋਨ ਲੇਅਰ ਖਤਮ ਹੋ ਰਹੀ ਹੈ, ਟੈਂਪਰੇਚਰ ਤੁਸੀਂ ਦਿਨੋਂ ਦਿਨ ਦੇਖੋ ਵੱਧਦਾ ਹੀ ਤੁਰਿਆ ਜਾ ਰਿਹਾ ਹੈਗਾ। ਠੀਕ ਹੈ। ਤਾਂ ਇਹ ਓਸ਼ਨ ਰਿਪੋਰਟ ਜਿਹੜੀ ਦਿੱਤੀ ਹੈ ਰਾਜੇ, ਇਹ ਕਿਹਦੀ ਬਾਰੇ ਦਿੱਤੀ ਕਿ ਆਪਾਂ ਕਿਵੇਂ ਗ੍ਰੀਨ ਹਾਊਸ ਇਫੈਕਟ ਨੂੰ ਘਟਾਉਣਾ ਗਾ, ਕਿਵੇਂ ਆਪਾਂ ਆਪਦੇ ਸਾਗਰ ਬਚਾਉਣੇ ਆ, ਕਿਵੇਂ ਆਪਾਂ ਆਪਦੇ ਜਿਹੜੀਆਂ ਟੈਂਪਰੇਚਰ ਕਿਵੇਂ ਘੱਟ ਕਰਨਾ, ਕਾਰਬਨ ਡਾਈਆਕਸਾਈਡ ਦੀ ਕਿਵੇਂ ਆਪਾਂ ਉਹ ਜ਼ੀਰੋ ਐਮਿਸ਼ਨ ਕਰਨੀ ਹੈ ਕਾਰਬਨ ਨੂੰ, ਮਤਲਬ ਜਿਵੇਂ ਬਿਲਕੁਲ ਖਤਮ ਕਰਨਾ ਗਾ। ਜੇਕਰ ਤੁਸੀਂ ਸੁਣਿਆ ਹੋਊਗਾ ਕਿ ਇੰਦਰਾ ਗਾਂਧੀ ਜਿਹੜਾ ਏਅਰਪੋਰਟ ਆ ਦਿੱਲੀ ਦੇ ਵਿੱਚ, ਉਹ ਪਹਿਲਾ ਏਅਰਪੋਰਟ ਆ ਜਿਹਦੇ ਰਾਜੇ ਜ਼ੀਰੋ ਕਾਰਬਨ ਹੈਗੀ, ਜ਼ੀਰੋ ਕਾਰਬਨ ਯੂਜ਼ ਕਰਦੇ ਆ ਉਹ, ਕਿ ਮਤਲਬ ਬਹੁਤ ਘੱਟ ਜ਼ੀਰੋ ਪ੍ਰਦੂਸ਼ਣ ਦਾ ਕਾਰਨ ਆ ਉਹ, ਕਿ ਮਤਲਬ ਪ੍ਰਦੂਸ਼ਣ ਨਹੀਂ ਹੁੰਦਾ ਉੱਥੇ ਜਮਾਂ ਵੀ। ਠੀਕ ਹੈ, ਜਿਹੜੀਆਂ ਉੱਥੋਂ ਦੀਆਂ ਚੀਜ਼ਾਂ ਅਪਲਾਈ ਕਰੀਆਂ ਜਾਂਦੀਆਂ ਉੱਥੇ। ਠੀਕ ਹੈ। ਤਾਂ ਇਹ ਭਾਈ ਰਿਪੋਰਟ ਕੌਣ ਜਾਰੀ ਕਰਦਾ? ਯੂਨੈਸਕੋ। ਕੌਣ ਜਾਰੀ ਕਰਦਾ ਜੀ ਇਹ ਰਿਪੋਰਟ? ਯੂਨੈਸਕੋ ਜਾਰੀ ਕਰਦਾ। ਬਸ ਇੰਨਾ ਯਾਦ ਕਰ ਲਿਓ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ ਜੀ 81ਵਾਂ ਹੋਇਆ International Air Transport Association annual general meeting। ਠੀਕ ਹੈ ਜੀ। ਅੰਤਰਰਾਸ਼ਟਰੀ ਹਵਾਈ ਆਵਾਜਾਈ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਜਾਂਦੀ ਹੈ, ਹਰ ਸਾਲ ਹੁੰਦੀ ਹੈ ਮੀਟਿੰਗ। 2024 ਦੀ ਮੀਟਿੰਗ ਇਹ ਕਹਿੰਦੇ ਕਿੱਥੇ ਹੋਈ ਹੈ? ਇਹ ਹੋਈ ਹੈ ਜੀ ਆਪਣੇ ਇੰਡੀਆ ਦੇ ਵਿੱਚ। ਕਿੱਥੇ ਹੋਈ ਹੈ ਜੀ? ਇੰਡੀਆ ਦੇ ਵਿੱਚ। ਤੁਹਾਨੂੰ ਕਈ ਵਾਰੀ ਨਾ ਇੱਥੇ ਐਡਾ ਨਾਂ ਲਿਖਿਆ ਹੋਇਆ, ਵੈਸੇ ਨੂੰ ਪੇਪਰ ਦੇ ਵਿੱਚ ਨਾ ਕਈ ਵਾਰੀ ਐਂ ਲਿਖ ਕੇ ਨਾਲ ਪੁੱਛ ਲੈਣਗੇ ਜੀ ਇਹਦਾ ਹੈੱਡਕੁਆਟਰ ਕਿੱਥੇ ਆ। ਆਈ ਏ ਆਹੀ ਆ, ਇੰਟਰਨੈਸ਼ਨਲ ਏਅਰ ਟਰਾਂਸਪੋਰਟ ਐਸੋਸੀਏਸ਼ਨ, ਛੋਟਾ ਨਾਮ ਕਰਤਾ ਇਹਦਾ। ਠੀਕ ਹੈ ਜੀ। ਇਹ ਹੈਗਾ ਮੌਂਟਰੀਅਲ।
ਮੌਂਟਰੀਅਲ ਕਿੱਥੇ ਹੈ ਜੀ? ਕੈਨੇਡਾ ਦੇ ਵਿੱਚ। ਡਾਇਰੈਕਟ ਪ੍ਰਸ਼ਨ ਆ ਸਕਦਾ, ਰੀਜ਼ਨਿੰਗ ਦੇ ਵਿੱਚ ਇੱਕ ਪ੍ਰਸ਼ਨ ਆਇਆ ਹੋਇਆ ਮੌਂਟਰੀਅਲ ਕੈਨੇਡਾ ਵਾਲਾ। ਠੀਕ ਹੈ ਜੀ। 1945 ਦੇ ਵਿੱਚ ਸਥਾਪਨਾ ਹੋਈ ਸੀ। ਸਥਾਪਨਾ ਭਾਵੇਂ ਨਾ ਯਾਦ ਕਰਿਓ, ਹੈੱਡਕੁਆਟਰ ਜ਼ਰੂਰ ਯਾਦ ਕਰ ਲੈਣਾ। ਚਾਈਨਾ ਦੀ ਰਾਜਧਾਨੀ ਬੀਜਿੰਗ, ਜਾਪਾਨ ਦੀ ਟੋਕੀਓ, ਠੀਕ ਹੈ ਜੀ, ਅਮਰੀਕਾ ਦੀ ਤੁਸੀਂ ਦੱਸਣੀ ਹੈ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਕਹਿੰਦੇ ਜੀ ਨਾਗੀ ਐਂਡ ਨਕਤੀ ਇਹ ਬਰਡ ਸੈਂਚੁਰੀਆਂ ਹੈਗੀਆਂ, ਇਹਨਾਂ ਨੂੰ ਰਾਮਸਰ ਸਾਈਟ ਡਿਕਲੇਅਰ ਕਰਤਾ। ਰਾਮਸਰ ਸਾਈਟ ਰਾਜੇ ਇਹਦਾ ਹੈ, ਇਹ ਕਿੱਥੋਂ ਸ਼ੁਰੂ ਕੀਤਾ ਸੀ ਜੀ? ਈਰਾਨ ਦੇ ਰਾਮਸਰ ਜਗ੍ਹਾ ਹੈਗੀ, ਉੱਥੋਂ ਆਪਾਂ ਸ਼ੁਰੂ ਕੀਤਾ ਸੀ ਰਾਮਸਰ ਸਾਈਟਾਂ। ਰਾਮਸਰ ਸਾਈਟਾਂ ਆਪਣੇ ਇੰਡੀਆ ਦੇ ਵਿੱਚ ਟੋਟਲ ਕਿੰਨੀਆਂ ਰਾਮਸਰ ਸਾਈਟਾਂ ਇਸ ਟਾਈਮ 2025 ਦੇ ਹੁਣ ਤੱਕ ਦੀ ਗੱਲ ਕਰਦਾ ਰਾਜੇ ਮੈਂ, ਠੀਕ ਹੈ ਜੀ, ਅੱਜ ਦੀ ਤਰੀਕ ਤੱਕ ਦੀ ਗੱਲ ਕਰਦਾਗਾ ਤਾਂ 99 ਹੈ ਜੀ। ਸਭ ਤੋਂ ਜ਼ਿਆਦਾ ਹੈਗੀਆਂ ਆਪਣੇ ਤਾਮਿਲਨਾਡੂ ਦੇ ਵਿੱਚ। ਜੇਕਰ ਦੁਨੀਆ ਦੇ ਪੱਧਰ 'ਤੇ ਦੇਖੀਏ, ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਰਾਮਸਰ ਸਾਈਟਾਂ ਹੈਗੀਆਂ ਯੂਕੇ ਦੇ ਵਿੱਚ। ਠੀਕ ਹੈ ਜੀ, ਇਹ ਚੀਜ਼ ਯਾਦ ਕਰ ਲਓ। ਅਤੇ ਇਹ ਮਿਲੀ ਕਿੱਥੋਂ ਹੈ ਜੀ ਆਪਾਂ ਨੂੰ ਇਹ ਪੁੱਛ ਰਹੇ ਨੇ ਕਿ ਜਿਹੜੀ ਇਹ ਨਾਗੀ ਐਂਡ ਨਾਗਤੀ ਬਰਡ ਸੈਂਚੁਰੀ ਹੈਗੀ, ਠੀਕ ਹੈ ਜੀ, ਇਹ ਕਿੱਥੋਂ ਦੀ ਹੈ? ਬਿਹਾਰ ਦੀ। ਠੀਕ ਹੈ ਜੀ, ਸੀ ਨੰਬਰ ਆਪਸ਼ਨ ਆਪਣਾ ਆਨਸਰ ਆ ਜਾਣਾ। ਇਸ ਤੋਂ ਬਾਅਦ ਇੰਡੈਕਸ ਦੇ ਵਿੱਚੋਂ ਤੁਹਾਨੂੰ ਪਤਾ ਕਿ ਹਰ ਸਾਲ ਪੇਪਰ ਦੇ ਵਿੱਚ ਪ੍ਰਸ਼ਨ ਪੁੱਛੇ ਜਾਂਦੇ ਇੰਡੈਕਸ ਦੇ ਵਿੱਚੋਂ। ਕਹਿੰਦੇ ਜੀ ਇਨਵਾਇਰਮੈਂਟ ਪਰਫਾਰਮੈਂਸ ਇੰਡੈਕਸ 2024 ਦੇ ਵਿੱਚ ਇੰਡੀਆ ਰੈਂਕ ਕਿੰਨਾ ਗਾ? ਇੰਡੀਆ ਰੈਂਕ ਖਰਾਬ ਆ ਭਾਈ ਸਾਹਿਬ, 176ਵਾਂ ਰੈਂਕ ਹੈਗਾ। ਇੱਕ ਤਾਂ ਇਹ ਪੁੱਛਿਆ ਜਾਊ, ਇੱਕ ਟੌਪ ਦਾ ਯਾਦ ਕਰ ਲਓ। ਟੌਪ ਦੇ ਤਾਂ ਵੈਸੇ ਤਿੰਨ ਹੁੰਦੇ ਆ, ਪਰ ਆਪਾਂ ਇੱਕ ਹੀ ਯਾਦ ਕਰਾਂਗੇ, ਠੀਕ ਹੈ ਜੀ, ਕਿਉਂਕਿ ਇਹ 2024 ਦੇ ਕਰੰਟ ਅਫੇਅਰ ਹੈਗੀ, ਤਾਂ ਉੱਥੇ ਆਪਾਂ ਜ਼ਿਆਦਾ ਇਹ ਪੁੱਛ ਸਕਦੇ ਕਿ ਇਨਵਾਇਰਮੈਂਟ ਪਰਫਾਰਮੈਂਸ ਇੰਡੈਕਸ 2024 ਦੇ ਵਿੱਚ ਪਹਿਲਾ ਰੈਂਕ ਕਿਹਨੇ ਪ੍ਰਾਪਤ ਕੀਤਾ ਜਾਂ ਇੰਡੀਆ ਰੈਂਕ ਪੁੱਛ ਸਕਦੇ ਆ। ਠੀਕ ਹੈ, ਤਾਂ ਆਪਾਂ ਦੋਨੇ ਪਿੱਛੋਂ ਨਹੀਂ ਚੁੱਕਣਾ ਹੈਗਾ, ਦੋਨੇ ਚੀਜ਼ਾਂ ਆਪਾਂ ਲੈ ਕੇ ਚੱਲਣੀਆਂ ਨਾਲ ਨਾਲ। ਇਸ ਤੋਂ ਬਾਅਦ ਅਗਲੇ ਦੀ ਗੱਲ ਕਰਦੇ ਆ। ਕਹਿੰਦੇ ਜੀ ਸਿੱਕਮ ਦੇ ਨਵੇਂ ਜਿਹੜੇ ਚੀਫ ਮਿਨਿਸਟਰ ਕੌਣ ਬਣ ਗਏ? ਤੁਸੀਂ ਯਾਦ ਕਰ ਲਓ, ਜਿਹੜੇ ਸਿੱਕਮ ਨੂੰ ਯਾਦ ਕਰ ਲਓ, ਜਿਹੜੇ ਆਪਣੇ ਸਿੱਖ ਹੈਗੇ, ਠੀਕ ਹੈ, ਜਿਹੜੇ ਆਪਣੇ ਸਿੱਖ ਹੈਗੇ। ਤਾਂ ਇਹ ਰਾਜੇ 1985 ਦੇ ਵਿੱਚ ਬਣਿਆ ਸੀ ਸਿੱਕਮ। ਸਿੱਕਮ ਦੇ ਗੋਆ ਦਾ ਬਹੁਤ ਪੇਪਰ 'ਚ ਪੁੱਛਿਆ, ਗੋਆ 1987 ਦੇ ਵਿੱਚ ਪੂਰਨ ਸਟੇਟ ਦਾ ਦਰਜਾ ਦਿੱਤਾ ਸੀ 1985 ਦੇ ਵਿੱਚ ਸਿੱਕਮ ਨੂੰ। ਇਹਦਾ ਚੀਫ ਮਿਨਿਸਟਰ ਦੇਖੋ, ਸਿੱਕਮ ਤੋਂ ਯਾਦ ਕਰ ਲਓ, ਸਿੱਖ ਆ ਜਿਹੜੇ ਆਪਣੇ ਸਿੱਖ ਆ, ਉਹ ਹਰੇਕ ਨੂੰ ਕੀ ਸਿਖਾਉਂਦੇ ਆ? ਪ੍ਰੇਮ ਕਰੋ ਕਹਿੰਦੇ ਜੀ। ਠੀਕ ਹੈ ਜੀ, ਤਾਂ ਬੀ ਨੰਬਰ ਆਪਸ਼ਨ ਤੁਹਾਡਾ ਬਿਲਕੁਲ ਸਹੀ ਆਨਸਰ ਹੈਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅੱਜ ਦੇ 59ਵੇਂ ਪ੍ਰਸ਼ਨ ਤੇ। ਕਹਿੰਦੇ ਜੀ ਅਰੁਣਾਚਲ ਪ੍ਰਦੇਸ਼ ਦਾ ਕੌਣ ਹੈ ਜੀ? ਉਹਨਾਂ ਦਾ ਪ੍ਰੇਮ ਹੈ ਸਿੱਕਮ ਵਾਲਿਆਂ ਦਾ ਤੇ ਅਰੁਣਾਚਲ ਪ੍ਰਦੇਸ਼ ਵਾਲਿਆਂ ਦਾ ਪੇਮਾ ਖਾਂਡੂ ਹੈ ਜੀ। ਠੀਕ ਹੈ ਜੀ, ਪੇਮਾ ਖਾਂਡੂ, ਇਹਦਾ ਆਨਸਰ ਆਪਣਾ ਏ ਵਾਲਾ ਹੈਗਾ। ਠੀਕ ਹੈ ਜੀ, ਅੱਜ ਦੇ ਆਪਾਂ ਲਾਸਟ ਪ੍ਰਸ਼ਨ ਦੀ ਗੱਲ ਕਰ ਲਈਏ ਜੀ। ਲਾਸਟ ਪ੍ਰਸ਼ਨ ਦੇ ਵਿੱਚ ਕਹਿੰਦੇ ਜੀ Global Gender Gap Index। Gender gap ਹੁੰਦਾ ਗਾ ਕਿ ਆਪਾਂ ਮੇਲ ਅਤੇ ਫੀਮੇਲ ਦੇ ਵਿੱਚ ਕਿੰਨਾ ਕੁ ਵਿਤਕਰਾ ਆਪਣੇ ਇੰਡੀਆ ਦੇ ਵਿੱਚ, ਮੇਲ ਫੀਮੇਲ ਨੂੰ ਲੈ ਕੇ ਕਿੰਨਾ ਕੁ ਵਿਤਕਰਾ, ਉਹਦੇ ਵਾਸਤੇ ਆਪਣਾ ਰੈਂਕ ਕਿੰਨਾ ਹੈਗਾ, ਇਹ ਪੁੱਛਿਆ ਜਾ ਰਿਹਾ ਜੀ। ਆਪਣਾ ਰੈਂਕ ਹੈਗਾ ਜੀ 129ਵਾਂ। ਤੇ ਟੌਪ ਤੇ ਕੌਣ ਹੈ ਜਿੱਥੇ ਬਹੁਤ ਘੱਟ ਵਿਤਕਰਾ ਹੈਗਾ? ਟੌਪ ਤੇ ਕੌਣ ਹੈ ਜੀ? ਆਈਸਲੈਂਡ।
ਠੀਕ ਹੈ ਜੀ, ਆਈਸਲੈਂਡ। ਤਾਂ ਇਹਨਾਂ ਰਾਜੇ ਅੱਜ ਆਪਣੇ ਆ ਲਿਖਿਆ ਹੋਇਆ ਨੀਚੇ, ਠੀਕ ਹੈ ਜੀ। ਇਹ ਨਾਲ ਅੱਜ ਆਪਣੇ ਆਪਾਂ 1 ਤੋਂ ਲੈ ਕੇ 60 ਤੱਕ ਆਪਾਂ 2024 ਦੇ ਵੀ ਕਵਰ ਕਰਦੇ ਜਾ ਰਹੇ ਇਹਦੇ ਵਿੱਚ। ਜੇਕਰ ਕੋਈ ਇੰਪੋਰਟੈਂਟ ਆਉਂਦਾ 2023 ਦਾ ਵੀ, ਜਿਵੇਂ ਥੀਮ ਵਗੈਰਾ, ਜੇ ਕੋਈ ਆਪਾਂ ਨੂੰ ਲੱਗਦਾ 2022 ਦਾ, ਉਹ ਵੀ ਆਪਾਂ ਕਵਰ ਕਰ ਰਹੇ ਹਾਂ। ਠੀਕ ਹੈ ਜੀ। ਤੇ ਬਹੁਤ ਬੱਚੇ ਕਹਿਣਗੇ ਜੀ ਕਿੰਨੇ ਕੁ MCQ ਕਰਵਾਓਗੇ ਤੁਸੀਂ ਇਹਦੇ ਸਾਨੂੰ? ਤਾਂ ਇਹਦੇ ਲਗਭਗ ਰਾਜੇ ਤੁਹਾਨੂੰ ਮੈਂ MCQ ਕਰਵਾਊਂਗਾ 250 ਦੇ ਕਰੀਬ, 250 ਦੇ ਕਰੀਬ ਕਰਵਾਊਂਗਾ। ਬਹੁਤ ਘੱਟ ਗਿਣਤੀ ਹੈ, ਪਰ 250 ਦੇ ਵਿੱਚੋਂ ਰਿਜ਼ਲਟ ਬਹੁਤ ਵਧੀਆ ਮਿਲਦਾ ਤੁਹਾਨੂੰ। ਠੀਕ ਹੈ, ਉਨਾ ਕੁ ਕੰਟੈਂਟ ਪੜ੍ਹ ਲਈਏ ਜਿੰਨਾ ਕੁ ਆਪਣੇ ਯਾਦ ਰਹੇ ਜੀ। ਕਰਵਾਉਣ ਨੂੰ ਤਾਂ ਮੈਂ ਤੁਹਾਨੂੰ 1000 ਵੀ ਕਰਵਾ ਸਕਦਾ ਗਾ। 1000 ਦੇ ਵਿੱਚੋਂ ਜੇ ਤੁਹਾਡੇ ਯਾਦ ਹੀ ਉੱਥੇ ਜਾ ਕੇ 200-300 ਰਿਹਾ, ਉਹ ਵੀ ਚੱਜ ਨਾਲ ਨਾ ਯਾਦ ਹੋਇਆ, ਉਹਦਾ ਕੀ ਫਾਇਦਾ? ਜਿੰਨਾ ਕਰਵਾ ਰਿਹਾ ਹੈਗਾ, ਇਹਦੇ 'ਚ ਸਕਿੱਪ ਕਰਨ ਦੀ ਕੋਸ਼ਿਸ਼ ਨਾ ਕਰੋ ਜੀ ਅਸੀਂ ਥੀਮ ਛੱਡ ਦਿੰਦੇ ਹਾਂ, ਅਸੀਂ ਆਹ ਚੀਜ਼ ਛੱਡ ਦਿੰਦੇ ਹਾਂ। ਆਪਦੇ ਕੋਲੋਂ ਲੀਡਰੀ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਇਹਦੇ ਵਿੱਚ। ਜੇ ਆਪਦੇ ਕੋਲੋਂ ਲੀਡਰੀ ਕਰਨੀ ਹੈ, ਕਲਾਸ ਸਕਿੱਪ ਕਰਕੇ ਹੁਣੀ ਜਾ ਸਕਦੇ ਹੋ। ਬਾਅਦ ਵਿੱਚ ਕਹਿ ਦੇਣਾ ਜੀ 55 ਨੰਬਰ ਦੀ ਆਇਆ ਜੀ ਕਰਵਾਇਆ ਹੋਇਆ, 18 ਨੰਬਰ ਦਾ ਹੀ ਆਇਆ ਹੈਗਾ। ਠੀਕ ਹੈ, ਤਾਂ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਰਾਜੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਆਪਣੇ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਕਿ ਤੁਹਾਡੇ ਵਾਸਤੇ ਮੈਂ ਹੋਰ ਵੀ ਵਧੀਆ ਵਧੀਆ ਚੀਜ਼ਾਂ ਲੈ ਕੇ ਆਵਾਂ। ਬਾਕੀ ਰਾਜੇ ਬੱਚੇ ਹੁਣ ਬੈਠੇ ਆ ਉਲਝੇ, ਕਿਸੇ ਬੱਚੇ ਦਾ ਆਇਆ ਹੋਇਆ ਪਿਆ ਯਾਰ ਕਿ ਮਹੀਨੇ 'ਚ ਕੀ ਤਿਆਰੀ ਕਰ ਲਾਂਗੇ, ਵਿੱਚ ਬੱਚਿਆਂ ਨੂੰ ਆਇਆ ਹੋਇਆ ਪਿਆ ਕਿ ਬਹੁਤ ਵਧੀਆ ਤਿਆਰੀ ਹੋ ਜੂ। ਤਾਂ ਰਾਜੇ ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਹੈਗਾ ਕਿ ਪੇਪਰ ਜਿਹੜਾ ਜਲਦੀ ਆਇਆ, ਉਹ ਕਿਸੇ ਇੱਕ ਬੱਚੇ ਵਾਸਤੇ ਜਲਦੀ ਨਹੀਂ ਆਇਆ, ਸਾਰਿਆਂ ਬੱਚਿਆਂ ਵਾਸਤੇ ਉਹ ਪੇਪਰ ਜਲਦੀ ਆਇਆ ਹੈਗਾ। ਤੁਸੀਂ ਕੀ ਕਰਨਾ, ਜਿੰਨਾ ਮੈਂ ਤੁਹਾਨੂੰ ਸਿਲੇਬਸ ਕਰਵਾਇਆ ਹੋਇਆ ਐਪ ਦੇ ਵਿੱਚ ਲਾ ਲਓ, ਚਾਹੇ ਆਹ ਮੈਂ ਕਰਵਾ ਰਿਹਾ ਹੈਗਾ, ਤਾਂ ਉਹ ਲਿਮਟਿਡ ਜਿਹਾ ਸਿਲੇਬਸ ਹੈ, ਲਿਮਟਿਡ ਜਿਹਾ ਸਿਲੇਬਸ ਉਹ ਤੁਹਾਡਾ ਮੈਂ ਲਿਖ ਕੇ ਦਿੰਦਾ ਕਿ ਤੁਸੀਂ 10 ਤੋਂ 12 ਦਿਨਾਂ ਦੇ ਵਿੱਚ ਕਵਰ ਕਰੀ ਜਾਂਦੇ ਹੋ ਇੱਕ ਵਾਰੀ, ਤਾਂ ਤੁਸੀਂ ਮਹੀਨੇ ਦੇ ਵਿੱਚ ਤਿੰਨ ਵਾਰੀ ਕਵਰ ਕਰ ਲਓਗੇ ਮੈਥ ਨੂੰ ਤੇ ਰੀਜ਼ਨਿੰਗ ਨੂੰ ਛੱਡ ਕੇ। ਰੀਜ਼ਨਿੰਗ ਵੀ ਕਰ ਲਓਗੇ, ਰੀਜ਼ਨਿੰਗ ਵੀ ਤੁਸੀਂ ਮੈਨੂੰ ਲੱਗਦਾ ਮਹੀਨੇ 'ਚ ਦੋ ਵਾਰੀ ਜਾਂ ਤਿੰਨ ਵਾਰੀ ਕਵਰ ਕਰ ਲਓਗੇ ਮੈਥ ਨੂੰ ਛੱਡ ਕੇ, ਕਿਉਂਕਿ ਮੈਥ ਦਾ ਸਿਲੇਬਸ ਜ਼ਿਆਦਾ ਹੋ, ਜਿਹੜੇ ਬੱਚੇ ਨੂੰ ਆਉਂਦਾ ਗਾ ਉਹ ਤਾਂ ਕਵਰ ਕਰ ਸਕਦਾ ਦੋ ਵਾਰੀ, ਪਰ ਜਿਹੜੇ ਬੱਚੇ ਨੂੰ, ਕਿਉਂਕਿ ਇਕਾਈਆਂ ਵੀ ਘੱਟ ਆਈ ਜੇ ਆਪਾਂ ਉਸ ਹਿਸਾਬ 'ਤੇ ਦੇਖੀਏ ਤਾਂ। ਜੇਕਰ ਕਿਸੇ ਬੱਚੇ ਦਾ ਮੈਥ ਮੇਰੇ ਕੋਲੋਂ ਸ਼ੁਰੂ ਤੋਂ ਪੜ੍ਹਿਆ ਹੋਇਆ ਬੱਚਾ ਤੇ ਮੈਥ ਥੋੜ੍ਹਾ ਮੋਟਾ ਹੀ ਬੱਚੇ ਨੂੰ 30-40% ਮੈਥ ਵੀ ਵਧੀਆ ਆਉਂਦਾ ਗਾ, ਠੀਕ ਹੈ, ਤਾਂ ਉਹ ਦੋ ਵਾਰੀ ਵੀ ਤਿਆਰੀ ਕਰ ਸਕਦਾ ਆਪਦੇ ਮੈਥ ਦੀ, ਤਿੰਨ ਵਾਰੀ ਵੀ ਕਰ ਸਕਦਾ। ਜੇ ਆਪਾਂ ਅੱਠ ਕੁ ਇਕਾਈਆਂ ਹੈਗੀਆਂ, 8 ਦਿਨਾਂ ਦੇ ਵਿੱਚ ਜੇਕਰ ਆਪਾਂ ਇੱਕ ਇੱਕ ਇਕਾਈ ਕਰਦੇ ਆਂਗੇ, ਅੱਠ ਇਕਾਈਆਂ, ਅੱਠ ਤੀਆ 24, ਤਾਂ ਵੀ ਤੁਸੀਂ ਤਿੰਨ ਵਾਰੀ ਵੱਧ ਤੋਂ ਵੱਧ ਜ਼ੋਰ ਮਾਰ ਕੇ ਤਿਆਰੀ ਕਰ ਸਕਦੇ ਹੋ। ਤਿੰਨ ਵਾਰੀ ਬਹੁਤ ਵੱਡੀ ਰਿਵੀਜ਼ਨ ਹੁੰਦੀ ਹੈ ਜੇ ਤੁਸੀਂ ਕਰ ਸਕਦੇ ਹੋ। ਠੀਕ ਹੈ, ਤਾਂ ਕਰਕੇ ਮੈਂ ਤੁਹਾਨੂੰ ਲਿਮਟਿਡ ਸਿਲੇਬਸ ਕਰਵਾਇਆ ਹੋਇਆ ਐਪ ਦੇ ਵਿੱਚ, ਤੇ ਉਹ ਲਿਮਟਿਡ ਸਿਲੇਬਸ ਕਰ ਲਓ, ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲਣਾ ਗਾ ਜੀ। ਠੀਕ ਹੈ ਜੀ, ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਵਾਸਤੇ ਮੈਂ ਹੋਰ ਵੀ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਪ੍ਰੋਵਾਈਡ ਕਰਵਾ ਸਕਾਂ। ਧੰਨਵਾਦ।